ਦੇਖੋ, ਸਾਨੂੰ ਤਾਂ ਹੁਣੇ ਪਤਾ ਲੱਗਾ ਸੀਗਾ ਤੇ ਹੁਣ ਇਸੇ ਕਰਕੇ ਅਸੀਂ ਆਏ ਆ ਵੀ ਕੀ ਗੱਲ ਹੋਈ ਆ, ਔਰ ਜਿਹੜੀ ਗੱਲ ਵੀ ਹੋਈ ਮਾੜੀ ਗੱਲ ਹੋਈ ਆ, ਕਿਉਂਕਿ ਪਹਿਲਾਂ ਵਿਜੀਲੈਂਸ ਵਾਲਿਆਂ ਨੇ ਵੀ ਇਹਨਾਂ ਨੂੰ ਤੰਗ ਕੀਤਾ ਸੀ, ਉਹਨਾਂ ਨੂੰ ਵੀ ਕੋਈ ਨਹੀਂ ਲੱਭਿਆ, ਔਰ ਮੈਨੂੰ ਪੂਰਾ ਯਕੀਨ ਹੈ ਕਿ ਹੁਣ ਈਡੀ ਵਾਲਿਆਂ ਕੋਲੋਂ ਵੀ ਇਹਨਾਂ ਕੋਲੋਂ ਕੋਈ ਨਹੀਂ ਲੱਭਣਾ। ਵਧੀਆ ਇਨਸਾਨ ਸੀਗੇ।
ਕਿਉਂ ਇਸ ਤਰ੍ਹਾਂ ਕਿਉਂ ਹੋ ਰਿਹਾ ਹੈ?
ਇਹ ਜਾਣਬੁੱਝ ਕੇ ਖਰਾਬ ਕੀਤਾ ਜਾ ਰਿਹਾ ਜੀ ਪਾਰਟੀ ਨੂੰ ਨੁਕਸਾਨ ਵਾਸਤੇ। ਇਸ ਕਰਕੇ ਪਹਿਲਾਂ ਵੀ ਇਹਨਾਂ ਨੂੰ ਖਰਾਬ ਕੀਤਾ ਗਿਆ, ਹੁਣ ਫਿਰ ਈਡੀ ਦੇ ਥਰੂ ਇਹਨਾਂ ਨੂੰ ਤੰਗ ਕੀਤਾ ਜਾ ਰਿਹਾ।
ਪ੍ਰਧਾਨ ਜੀ ਨਾਲ ਗੱਲ ਹੋਈ ਤੁਹਾਡੀ?
ਆ ਮੇਰੀ ਹੁਣੇ ਪ੍ਰਧਾਨ ਜੀ ਨਾਲ ਗੱਲ ਹੋਈ ਆ।
ਕੀ ਕਹਿੰਦੇ ਹੋ?
ਹਾਂ, ਉਹਨਾਂ ਨੇ ਵੀ ਇਹੀ ਮੈਨੂੰ ਮੈਸੇਜ ਇਹੀ ਆਇਆ ਸੀਗਾ ਚੰਡੀਗੜ੍ਹੋਂ ਕਿ ਇਦਾਂ ਦਾ ਪਤਾ ਕਰੋ ਤੁਸੀਂ ਵੀ ਕੀ ਗੱਲਬਾਤ ਹੈਗੀ ਹੈ, ਔਰ ਮੈਂ ਇਸੇ ਕਰਕੇ ਆਇਆ। ਹੁਣ ਬਾਕੀ ਸਾਰੀ ਗੱਲਬਾਤ ਤੇ ਤੁਹਾਡੇ ਤੋਂ ਪਤਾ ਲੱਗੀ ਹੈ ਕਿ
ਈਡੀ ਆਫੀਸਰ ਨਾਲ ਗੱਲਬਾਤ ਕਰੋਗੇ ਜਾ ਕੇ?
ਦੇਖੋ, ਜੇ ਕਰਨ ਦੇਣਗੇ ਤੇ ਫਿਰ ਕਰਾਂਗੇ ਗੱਲਬਾਤ।
ਬੇਰੀ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਈਡੀ ਪਹਿਲਾਂ ਵਿਜੀਲੈਂਸ ਕੁਛ ਲੱਭਿਆ, ਹੁਣ ਈਡੀ ਨੂੰ ਕੁਛ ਲੱਭਿਆ, ਪਰ ਉਹ ਅੰਤਰ ਜੋ ਸੂਤਰ ਹੈ ਕਿ ਗ੍ਰਿਫਤਾਰੀ ਪੈ ਗਈ ਹੈ, ਤੇ ਜੇ ਨਹੀਂ ਕੁਛ ਲੱਭਿਆ ਫਿਰ ਗ੍ਰਿਫਤਾਰੀ ਪੈਣਾ ਕਿਵੇਂ?
ਦੇਖੋ, ਗ੍ਰਿਫਤਾਰੀ ਤਾਂ ਦੇਖੋ ਜੀ ਜਿਹਨੂੰ ਮਰਜ਼ੀ ਪਾ ਸਕਦੇ ਆ। ਅੱਗੇ ਵੀ ਆਪਾਂ ਦੇਖਿਆ ਹੀ ਹੈ ਜੀ ਵੀ ਜਿਹਦਾ ਦਿਲ ਦਿਲ ਕਰਦਾ ਹੈ ਜਿਹੜੇ ਤੇ ਵੀ ਉਹਦੇ ਤੇ ਗ੍ਰਿਫਤਾਰੀ ਪਾ ਦਿੰਦੇ ਆ, ਔਰ ਜਦੋਂ ਕੇਸ ਚੱਲਦਾ ਉਸ ਤੋਂ ਬਾਅਦ ਕੁਛ ਵੀ ਨਹੀਂ ਬਰਾਮਦ ਹੁੰਦਾ।
ਕੀ ਕਾਰਨ ਸਮਝਦੇ ਇਸ ਦੇ ਵਿੱਚ?
ਜਾਣ ਕੇ ਜਾਣ ਬੁੱਝ ਕੇ ਪਰੇਸ਼ਾਨ ਕਰ ਰਹੇ ਆ ਕਾਂਗਰਸ ਪਾਰਟੀ ਦੇ ਜਿੰਨੇ ਵੀ ਆਗੂ ਨੇ ਜਾਂ ਜਿੰਨੇ ਵੀ ਨੇਤਾ, ਉਹਨਾਂ ਨੂੰ ਜਾਣ ਬੁੱਝ ਕੇ ਖਰਾਬ ਕੀਤਾ ਜਾ ਰਿਹਾ। ਪਹਿਲਾਂ ਆਪ ਸਰਕਾਰ ਨੇ ਇਹਨਾਂ ਨੂੰ ਕੀਤਾ, ਹੁਣ ਸੈਂਟਰ ਦੀ ਸਰਕਾਰ ਜਾਣ ਬੁੱਝ ਕੇ ਇਹਨਾਂ ਨੂੰ ਕਰ ਰਹੀ ਹੈ।
ਪੋਲੀਟੀਕਲ ਵੈਂਡੇਟਾ ਦੇਖ?
ਹਾਂ, ਪੋਲੀਟੀਕਲ ਹੀ ਹੈ, ਬਿਲਕੁਲ ਪੋਲੀਟੀਕਲ ਪਾਰਟੀ।
ਪੋਲੀਟੀਕਲ ਵੈਂਡੇਟਾ ਜੀ ਹੈਗਾ।
ਹਾਂ,
ਸਵੇਰ ਦੇ ਤਕਰੀਬਨ ਦਸ ਵਜੇ ਦੇ ਆਏ ਹੈਗੇ, ਕੋਈ ਵੀ ਲੀਡਰਸ਼ਿਪ ਜਾਂ ਤੁਸੀਂ ਵੀ ਹੁਣ ਆਏ ਹੈਗੇ ਸਵੇਰ ਫਿਰ
ਨਹੀਂ, ਮੈਂ
ਕਾਂਗਰਸ ਪਾਰਟੀ ਦਾ।
ਆਪਣੇ ਕਿਉਂ ਪਾਰਟੀ ਨਾਲ ਕਿਉਂ ਨਹੀਂ ਨਾਲ ਆਪਣੇ
ਪਹਿਲਾਂ ਚੱਕ ਮੈਨੂੰ ਨਹੀਂ ਪਤਾ ਲੱਗਾ। ਮੈਂ ਪਹਿਲਾਂ ਸਵੇਰੇ ਇੱਕ ਚੱਕਰ ਲਾਇਆ ਸੀ ਦਸ ਸਾਢੇ ਦਸ ਵਜੇ, ਉਦੋਂ ਇਹ ਕਹਿੰਦੇ ਸੀ ਵੀ ਘੰਟੇ ਡੇਢ ਘੰਟੇ ਤੱਕ ਇਹਨਾਂ ਨੂੰ ਫ੍ਰੀ ਕਰ ਦੇਣਾ। ਮੈਨੂੰ ਇਹ ਸੀਗਾ ਵੀ ਸ਼ਾਇਦ ਚਲੇ ਗਏ ਆ, ਔਰ ਹੁਣ ਮੈਨੂੰ ਪਤਾ ਲੱਗਾ ਕਿ ਅਜੇ ਤੱਕ ਨਹੀਂ ਇਹਨਾਂ ਨੂੰ ਭੇਜਿਆ, ਇਸ ਕਰਕੇ ਹੁਣ ਆਏ ਸੀਗੇ ਅਸੀਂ।
ਅੱਛਾ, ਪਾਰਟੀ ਵਾਈਜ਼ ਆਪਣੇ ਫਿਰ ਇਸ ਤੋਂ ਇਸ ਕਾਰਵਾਈ ਨੂੰ ਲੈ ਕੇ ਕਿਵੇਂ ਦੇਖਦੇ ਹੋ ਤੇ ਕੀ ਅੱਗੇ ਆਪਣੇ?
ਦੇਖੋ, ਜੋ ਹਾਈ ਕਮਾਨ ਦਾ ਹੁਕਮ ਆਏਗਾ, ਪਰ ਜਿੱਦਾਂ ਉਹ ਕਹਿਣਗੇ ਉਸੇ ਤਰ੍ਹਾਂ ਨਾਲ ਅਸੀਂ ਚੱਲਾਂਗੇ। ਸਾਰੀ ਹਾਈ ਕਮਾਨ, ਸਾਰੇ ਅਸੀਂ ਆਸ਼ੂ ਜੀ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹਾਂ।